ਲਓ ਵੀ, ਕਰੋ ਦਰਸ਼ਨ sehbaj ਦੇ, ਜਿਹਨੇ punjab shingar ਹਰਾਇਆ। ਬਾਈ ਗੈਰੀ ਹੋਣੀ ਖੜੇ ਆ ਬਾਈ ਦੇ ਫਾਰਮ ਤੇ। ਲਓ ਜੀ, ਜਿਹੜੇ ਕਹਿੰਦੇ ਇਹ punjab shingar ਹੈ, ਦੇਖੋ ਬਈ ਇਹ sehbaj ਹੈ। ਇਹਨੂੰ punjab shingar ਹੀ ਕਹੀ ਗਏ।
ਦੂਰੋਂ ਫੜ ਲੈ ਯਾਰ, ਇੰਨੀ ਨੇੜਿਓਂ ਫੜ ਨੂੰ ਕੀ ਹੋਇਆ? ਦੂਰੋਂ ਫੜਦਾ ਕਰਿਆ ਨਹੀਂ ਉਹਨੂੰ। ਅੱਗੇ ਕਰ ਥੋੜਾ ਜਿਹਾ ਹੋਰ, ਅੱਗੇ ਕਰ, ਅੱਗੇ ਕਰ। ਓਏ ਅੱਗੇ ਕਰ ਲਾ ਮਾਮਾ, ਅੱਗੇ ਇੱਧਰ ਰੋਕ ਲਾ।
ਲਓ, ਦੇਖੋ ਵੀ ਹੈ sehbaj. ਬਾਈ ਗੈਰੀ ਹੋਣੀ।
ਅੱਗੇ ਕਰ, ਅੱਗੇ ਕਰ। ਬਸ ਇੱਧਰ ਖਿੱਚਣਾ, ਇੱਧਰ ਕਰ ਸਿੱਧਾ। ਹਾਂ, ਇੱਧਰ ਰੋਕ। ਹਾਂ, ਹਾਂ, ਸ਼ਾਬਾਸ਼।
ਆਹੋ, ਉਹੀ ਘੋੜਾ ਮੈਂ ਕਰ। ਲਓ ਵੀ, ਕਰੋ ਦਰਸ਼ਨ sehbaj ਦੇ, ਜਿਹਨੇ punjab shingar ਹਰਾਇਆ। ਬਾਈ ਗੈਰੀ ਹੋਣੀ ਖੜੇ ਆ ਬਾਈ ਦੇ ਫਾਰਮ ਤੇ। ਲਓ ਜੀ, ਜਿਹੜੇ ਕਹਿੰਦੇ ਇਹ punjab shingar ਹੈ, ਦੇਖੋ ਬਈ ਇਹ sehbaj ਹੈ। ਇਹਨੂੰ punjab shingar ਹੀ ਕਹੀ ਗਏ।
ਦੂਰੋਂ ਫੜ ਲੈ ਯਾਰ, ਇੰਨੀ ਨੇੜਿਓਂ ਫੜ ਨੂੰ ਕੀ ਹੋਇਆ? ਦੂਰੋਂ ਫੜਦਾ ਕਰਿਆ ਨਹੀਂ ਉਹਨੂੰ। ਅੱਗੇ ਕਰ ਥੋੜਾ ਜਿਹਾ ਹੋਰ, ਅੱਗੇ ਕਰ, ਅੱਗੇ ਕਰ। ਓਏ ਅੱਗੇ ਕਰ ਲਾ ਮਾਮਾ, ਅੱਗੇ ਇੱਧਰ ਰੋਕ ਲਾ।
ਲਓ, ਦੇਖੋ ਵੀ ਹੈ sehbaj. ਬਾਈ ਗੈਰੀ ਹੋਣੀ।
ਅੱਗੇ ਕਰ, ਅੱਗੇ ਕਰ। ਬਸ ਇੱਧਰ ਖਿੱਚਣਾ, ਇੱਧਰ ਕਰ ਸਿੱਧਾ। ਹਾਂ, ਇੱਧਰ ਰੋਕ। ਹਾਂ, ਹਾਂ, ਸ਼ਾਬਾਸ਼।
ਆਹੋ, ਉਹੀ ਘੋੜਾ ਮੈਂ ਕਰ।